ਕਿੱਦਾਂ ਨੇੜੇ ਨੇੜੇ ਸਾਰੇ ਘਰ ਨੇ ਖਾਲੀ, ਆਪਣੇ ਡੇਰੇ ਆ ਜੀ, ਉਹ ਸਾਰੇ ਖਾਲੀ ਕਰਕੇ ਆਪਣੇ ਹੋਰ ਪਿੰਡਾਂ 'ਚ ਜਾ ਵੜੇ ਨੇ। ਬਚਾਅ ਤਾਂ ਹੋ ਸਕਦਾ ਜੀ, ਪਰ ਮੀਂਹ ਨਾ ਪਵੇ ਤਾਂ। ਬਾਕੀ ਕੁਦਰਤ ਮੂਹਰੇ ਕਿਸੇ ਦਾ ਆਪਣਾ ਜ਼ੋਰ ਨਹੀਂ ਚੱਲਦਾ ਜੀ।
ਜੀ।
ਅਸੀਂ ਰਾਤ ਆਏ ਸੀਗੇ ਤਾਂ ਆਪਣਾ ਸਾਰਾ ਬੰਨ ਸੀਗਾ ਜੀ। ਹੁਣ ਆਪਾਂ ਸਵੇਰੇ ਆਏ ਤੇ ਖਤਮ ਹੀ ਹੋ ਗਿਆ ਜੀ।
ਅੱਛਾ।
ਇਹ ਡਰਾਮੇ ਵਾਲਾ ਸਿਸਟਮ ਨਹੀਂ ਹੈਗਾ, ਇਹ ਬਿਲਕੁਲ ਸੀਰੀਅਸ ਆ। ਬੰਨ ਟੁੱਟ ਗਿਆ ਜੀ, ਕਿਰਪਾ ਪਰਮੇਸ਼ਰ ਦੀ ਨਾਲ ਪਾਣੀ ਕੰਟਰੋਲ ਆ ਜੀ। ਜਿਹੜੇ ਰੀਲਾਂ ਬਣਾਉਂਦੇ ਆ, ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਵੀ ਜਾਂ ਤਾਂ ਉਹ ਵੀਰ ਆਉਣ ਨਾ, ਜੇ ਆਣਾ ਵਾ ਤੇ ਉਹ ਸੇਵਾ ਦੇ ਤੌਰ ਤੇ ਹੀ ਆਉਣ।
ਪਾਣੀ ਹਜੇ ਤੱਕ ਇੱਕ ਤੁਪਕਾ ਵੀ, ਪਰਮਾਤਮਾ ਦੀ ਮਿਹਰ ਹੈ, ਇੱਕ ਤੁਪਕਾ ਵੀ ਅੰਦਰ ਨਹੀਂ ਆਇਆ।
ਆਸ-ਪਾਸ ਦੇ ਲੱਗਦੇ ਪਿੰਡ ਹੈ, ਕੀ ਲੱਗਦਾ ਉਹਨਾਂ ਨੂੰ ਕੋਈ ਸੁਰੱਖਿਆ ਦਾ ਇੰਤਜ਼ਾਮ ਕਰਵਾ ਕੇ ਦਿੱਤਾ ਜਾ ਰਿਹਾ ਹੈ ਵੀ ਇਹ ਅਗਰ ਉਹਨਾਂ ਨੂੰ ਅਲਰਟ ਦਿੱਤਾ ਗਿਆ ਕਿ ਇੱਥੋਂ ਪਾਣੀ ਆ ਸਕਦਾ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਕੀਤੀ ਜਾ ਰਹੀ ਹੈ?
ਹੌਲੀ ਹੌਲੀ ਪਾਣੀ ਦਾ ਜਿਹੜਾ ਲੈਵਲ ਹੈ ਉਹ ਘਟ ਰਿਹਾ ਹੈ ਔਰ ਪਿੱਛੇ ਦੀ ਵੱਲ ਪਾਣੀ ਜਾ ਰਿਹਾ ਤੇ ਸਾਨੂੰ ਉਮੀਦ ਹੈ ਵੀ ਪਾਣੀ ਦਾ ਜੇ ਇਦਾਂ ਹੀ ਵਹਾਅ ਚੱਲਦਾ ਰਿਹਾ, ਕੁਦਰਤ ਨੇ ਸਾਡਾ ਸਾਥ ਦਿੱਤਾ, ਪਰਮਾਤਮਾ ਨੇ ਮਿਹਰ ਰੱਖੀ, ਅਸੀਂ ਇਹਨੂੰ ਕੰਟਰੋਲ ਕਰ ਲਾਂਗੇ।
ਇੱਕ ਪੰਜਾਬੀਆਂ ਦੀ ਆ ਬੜੀ ਚੀਜ਼, ਵਿਲੱਖਣ ਚੀਜ਼ ਦੇਖਣ ਨੂੰ ਮਿਲਦੀ ਹੈ, ਚਾਹੇ ਕਿਤੇ ਬੰਨ ਆਵੇ, ਝੱਖੜ, ਹਨੇਰੀ, ਤੂਫਾਨ ਆਵੇ, ਲੰਗਰ ਲਾਉਣ ਨੂੰ ਸਾਰਿਆਂ ਨਾਲੋਂ ਅੱਗੇ ਪੰਜਾਬੀ ਕੌਮ ਗਿਣੀ ਜਾਂਦੀ ਹੈ।
ਕਿਰਪਾ ਹੈ, ਪੰਜਾਬੀ ਕੌਮ ਇਹ ਸ਼ੇਰਾਂ ਦੀ ਹੈ ਜੀ। ਇਹ ਕਿਸੇ ਮੁਸੀਬਤ ਤੋਂ ਨਹੀਂ ਘਬਰਾਉਂਦੇ, ਪਰ ਜਿੱਥੇ ਲੱਗਦਾ ਵੀ ਸਰਕਾਰ ਦੇ ਪ੍ਰਸ਼ਾਸਨ ਫੇਲ ਹੋ ਚੁੱਕਿਆ ਹੈ, ਉੱਥੇ ਸਾਡੇ ਲੋਕਲ ਸੰਗਤਾਂ ਨੇ, ਲੋਕਲ ਬੰਦਿਆਂ ਨੇ, ਸੇਵਾਦਾਰਾਂ ਨੇ, ਇਹਨਾਂ ਨੇ ਕਮਾਨ ਆਪ ਸੰਭਾਲੀ ਹੈ।
ਵਾਹਿਗੁਰੂ ਦੀ ਕਿਰਪਾ ਰਹੀ ਕਿ ਬਾਰਿਸ਼ ਨਹੀਂ ਹੋਈ ਤੇ ਪਾਣੀ ਨੀਚੇ ਚਲਾ ਗਿਆ, ਅਦਰਵਾਈਜ਼ ਬੰਨ ਟੁੱਟ ਗਿਆ ਸੀ। ਪ੍ਰਸ਼ਾਸਨ ਨੇ ਜਿਸ ਤਰ੍ਹਾਂ ਕੰਮ ਕਰਨਾ ਚਾਹੀਦਾ ਸੀ, ਬਰਸਾਤਾਂ ਤੋਂ ਪਹਿਲਾਂ ਤਾਂ ਪਹਿਲਾਂ ਹੀ ਕਰਨਾ ਚਾਹੀਦਾ ਸੀ, ਇੱਕ ਮਹੀਨਾ ਇਹਨਾਂ ਨੂੰ ਦੇਖਣਾ ਚਾਹੀਦਾ ਸੀ। ਹਰ ਵਾਰੀ ਹਰ ਸਰਕਾਰਾਂ ਦੇਖਦੀਆਂ ਨੇ ਜਦੋਂ ਬਰਸਾਤ ਹੁੰਦੀ ਹੈ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਸਮਾਂ ਰਹਿੰਦੇ ਇੱਥੇ ਕੰਮ ਕਰਨ ਦੀ ਲੋੜ ਸੀ। ਲੋਕਲ ਨੌਜਵਾਨਾਂ ਨੇ ਇੰਨਾ ਕੰਮ ਕੀਤਾ, ਮੈਂ ਉਹਨਾਂ ਨੂੰ ਦੇਖ ਰਿਹਾ 4-5 ਦਿਨ ਤੋਂ ਵਿਚਾਰੇ ਭੁੱਖੇ ਤਿਹਾਏ, ਜਿੰਨਾ ਕੁਛ ਰੋਟੀ ਮਿਲ ਗਈ ਖਾ ਲਈ ਤੇ ਉਹ ਕੰਮ ਕਰ, ਉਹਨਾਂ ਨੇ ਬਹੁਤ ਕੰਮ ਕੀਤਾ ਉਹਨਾਂ ਨੇ।
ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਇੱਥੇ ਪਿੰਡ ਵਾਸੀ ਇਕੱਠੇ ਹੋਏ ਨੇ। ਉਹਨਾਂ ਨੂੰ ਕਿਤੇ ਨਾ ਕਿਤੇ ਆਪਣਾ ਡਰ ਵੀ ਹੈ ਕਿਉਂਕਿ ਇਹ ਸਸਰਾਲੀ ਬੰਨ ਟੁੱਟਣ ਦੀ ਕਗਾਰ ਤੇ ਹੈ। ਹਾਲਾਂਕਿ ਕਿਸੇ ਕਿਸੇ ਸਾਈਡ ਤੋਂ ਇਹ ਬੰਨ ਟੁੱਟ ਚੁੱਕਾ ਹੈ, ਪਰ ਪ੍ਰਸ਼ਾਸਨ ਵੱਲੋਂ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਬੰਨ ਨੂੰ ਕਿਸੇ ਤਰ੍ਹਾਂ ਸੇਫ ਕੀਤਾ ਜਾਵੇ ਤਾਂ ਜੋ ਲੋਕ ਆਸ-ਪਾਸ ਦੇ ਪਿੰਡਾਂ ਦੇ ਲੋਕ ਹੈ ਉਹਨਾਂ ਨੂੰ ਸੇਫ ਤੇ ਸਹੂਲਤ ਉਹਨਾਂ ਨੂੰ ਮੁਹੱਈਆ ਕਰਵਾਈ ਜਾਏ। ਸੋ ਇੱਥੇ ਆਸ-ਪਾਸ ਦੇ ਜਿਹੜੇ ਲੋਕ ਨੇ ਪਿੰਡਾਂ ਦੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕਿ ਕਦੋਂ ਤੋਂ ਇਹ ਸਾਰਾ ਵਰਤਾਰਾ ਹੋ ਰਿਹਾ ਤੇ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਹੀ ਰਹਿੰਦੇ ਹੋ ਕਿਤੇ?
ਮੇਰੇ ਪਿੰਡ ਮੰਗਟ ਆ ਜੀ।
ਅੱਛਾ, ਕੀ ਲੱਗਦਾ ਕਿ ਅਗਰ ਇਹ ਬੰਨ ਟੁੱਟਦਾ ਹੈ ਤੇ ਕਿਹੜੇ ਕਿਹੜੇ ਪਿੰਡ ਇਫੈਕਟ ਹੋਣਗੇ?
ਇਹਦੇ ਨਾਲ ਦੀ ਕਿਵੇਂ ਸਾਰੇ ਹੁਣ ਇਧਰੋਂ ਢਾਲ ਆਈ, ਸਾਰੇ ਪਿੰਡ ਮਤਲਬ ਕਿਵੇਂ ਆਪਣਾ ਸੀੜਾ, ਮੰਗਟ, ਸੱਤੋਵਾਲ, ਢੇਰੀ, ਕਾਸਾਬਾਦ ਤੱਕ, ਇਹ ਲਾਡੋਵਾਲ ਤੱਕ ਮਾਰ ਪੈਣੀ ਹੈ ਜੀ।
ਠੀਕ ਹੈ।
ਲੁਧਿਆਣੇ ਤੱਕ ਪੂਰੀ।
ਅੱਛਾ।
ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਵੱਲੋਂ ਪੂਰੀ ਪੁਖਤਾ ਇੰਤਜ਼ਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਅਲਰਟ ਵੀ ਕੀਤਾ ਜਾ ਰਿਹਾ ਜਿਹੜੇ ਨਾਲ ਲੱਗਦੇ ਪਿੰਡ ਹੈ ਕਿ ਤੁਸੀਂ ਇੱਥੋਂ ਖਾਲੀ ਕਰ ਦਿਓ। ਕੀ ਲੱਗਦਾ ਕਿ ਜਿਹੜੇ ਲੋਕ ਇੱਥੇ ਨਾਲ ਆਪਣੇ ਘਰਾਂ 'ਚ ਵਸਦੇ ਨੇ ਉਹ ਖਾਲੀ ਕਰਕੇ ਜਾ ਰਹੇ ਨੇ?
ਹਾਂਜੀ, ਵਿੱਚੋਂ ਆਪਾਂ ਕਿੱਦਾਂ ਨੇੜੇ ਨੇੜੇ ਸਾਰੇ ਘਰ ਨੇ ਖਾਲੀ, ਆਪਣੇ ਡੇਰੇ ਆ ਜੀ, ਉਹ ਸਾਰੇ ਖਾਲੀ ਕਰਕੇ ਆਪਣੇ ਹੋਰ ਪਿੰਡਾਂ 'ਚ ਜਾ ਵੜੇ ਨੇ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਨੇ ਜੀ। ਹਾਂਜੀ, ਪ੍ਰਸ਼ਾਸਨ ਵੱਲੋਂ ਆਪਣੇ ਆਏ ਕਿਵੇਂ ਪੁਲਿਸ ਆਈ, ਕੱਲ੍ਹ ਦੀ ਆਰਮੀ ਆ ਰਹੀ ਆ। ਚਲੋ ਆਪਣੇ ਵਧੀਆ ਗੱਲ ਤੇ ਆਉਣਾ ਚਾਹੀਦਾ ਵੀ ਆ।
ਹਾਂਜੀ।
ਜਿਵੇਂ ਤੁਹਾਨੂੰ ਪਤਾ ਕਿ ਇਹ ਕੁਦਰਤ ਦੀ ਮਾਰ ਹੈ ਤੇ ਅੱਜ ਕਾਫੀ ਹੱਦ ਤੱਕ ਰਾਹਤ ਜਿਹੜੀ ਹੈ ਪਰਮਾਤਮਾ ਵੱਲੋਂ ਵੀ ਮਿਲ ਰਹੀ ਹੈ, ਕਿਉਂਕਿ ਬਾਰਿਸ਼ ਨਹੀਂ ਪੈ ਰਹੀ, ਧੁੱਪ ਨਿਕਲੀ ਹੋਈ ਹੈ। ਇਹਦੇ ਨਾਲ ਥੋੜਾ ਜਿਹਾ ਬਚਾਅ ਜਿਹੜਾ ਆਮ ਜਨਤਾ ਨੂੰ ਦੇਖਣ ਨੂੰ ਮਿਲ ਰਿਹਾ ਹੈ। ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਇਦਾਂ ਹੀ ਧੁੱਪਾਂ ਚੜ ਜਾਣ ਤਾਂ ਸ਼ਾਇਦ ਇਹ ਬਚਾਅ ਹੋ ਜੇ?
ਬਚਾਅ ਤਾਂ ਹੋ ਸਕਦਾ ਜੀ, ਪਰ ਮੀਂਹ ਨਾ ਪਵੇ ਤਾਂ। ਬਾਕੀ ਕੁਦਰਤ ਮੂਹਰੇ ਕਿਸੇ ਦਾ ਆਪਣਾ ਜ਼ੋਰ ਨਹੀਂ ਚੱਲਦਾ ਜੀ।
ਜੀ।
ਹਾਂਜੀ।
ਵੀਰੇ, ਤੁਸੀਂ ਵੀ ਇੱਥੇ ਰਹਿੰਦੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਇੱਥੇ ਦੇਖ ਰਹੇ ਹੋ ਸਾਰਾ ਕੁਝ ਰੋਲਾ ਚੱਲ
ਪੂਰੇ 15 ਦਿਨ ਹੋ ਗਿਆ ਜੀ ਇੱਥੇ। ਹਾਂਜੀ, ਇੱਥੇ ਪੂਰਾ ਜੀ ਅਸੀਂ ਆਪ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਬੰਨ ਰੁਕ ਜਵੇ, ਕਿੱਦਾਂ ਨਾ ਕਿੱਦਾਂ ਪਿੰਡਾਂ ਦੀ ਕੋਈ ਸਹੀ ਹੋ ਜਵੇ ਸਾਰਾ ਕੁਝ। ਪਰ ਜੀ ਕੁਝ ਪਾਣੀ ਘੰਟਿਆਂ ਤੋਂ ਵੱਧ ਰਿਹਾ ਸੀ, ਪਰ ਅੱਜ ਪਾਣੀ ਛੱਡਣ ਦਾ 4 ਵਜੇ ਦਾ ਟਾਈਮ ਹੈ ਕਿ ਪਾਣੀ 4 ਵਜੇ ਛੱਡਿਆ ਜਾਊਗਾ।
ਆਪਣੇ 15 ਕਿੱਲੇ ਅੰਦਰ ਸੀ ਜ਼ਮੀਨ ਪੈਲੀ ਲੋਕਾਂ ਦੀ।
ਅੱਛਾ।
ਉਹ ਸਾਰੀ ਖਾ ਕੇ ਹੁਣ ਤੱਕ ਆ ਗਏ ਜੀ।
ਅੱਛਾ।
ਹੁਣ ਇਹ ਛੱਡ ਦੂਗੇ ਅੱਗੇ? ਹੁਣ ਇਹਦੇ ਮੂਹਰੇ ਆਪਾਂ ਕੀ ਕਰ ਸਕਦੇ ਹਾਂ? ਵੱਧ ਤੋਂ ਮਿਹਨਤ ਹੀ ਕਰ ਸਕਦੇ ਹਾਂ। ਹੁਣ ਕੱਲ ਮੇਰੇ ਸਾਡੇ ਅਸੀਂ ਰਾਤ ਆਏ ਸੀਗੇ ਤਾਂ ਆਪਣਾ ਸਾਰਾ ਬੰਨ ਸੀਗਾ ਜੀ। ਹੁਣ ਆਪਾਂ ਸਵੇਰੇ ਆਏ ਤੇ ਖਤਮ ਹੀ ਹੋ ਗਿਆ ਜੀ।
ਅੱਛਾ, ਮਤਲਬ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਬਾਈ ਆਪਾਂ ਤਾਂ ਕਿਰਪਾ ਕਰਕੇ ਸਾਰੇ ਬੇਨਤੀ ਕਰਨਾ ਚਾਹੁੰਦੇ ਆ ਕਿ ਥੋੜਾ ਪਿੱਛੇ ਪਿੱਛੇ ਰਹੋ, ਤੁਹਾਡੇ ਸਾਹਮਣੇ ਆ, ਦੇਖ ਲਓ ਆ ਕੇ, ਭਾਵੇਂ ਨਹੀਂ ਮੰਨਦੇ ਤਾਂ ਆਪਾਂ ਕੀ ਕਹਿ ਸਕਦੇ ਆ। ਤੁਹਾਡੇ ਸਾਹਮਣੇ ਉਹ ਦੇਖ ਲਓ ਮਿੱਟੀ ਖਿਸਕਦੀ ਪਈ, ਉਹ ਰੱਸੇ ਪਾ ਕੇ ਬੋਰੇ ਬੰਨੇ ਹੋਏ ਆ, ਉਹ ਪਤਾ ਨਹੀਂ ਕਦੋਂ ਖਿਸਕ ਜਾਣੀ, ਬੰਦੇ ਹੀ ਨਹੀਂ ਹੈਗੇ। ਅਸੀਂ ਤਾਂ ਹੱਥ ਰੱਸੀਆਂ ਵੀ ਲਾਈਆਂ ਹੋਈਆਂ, ਹੱਥ ਜੋੜ ਕੇ ਬੇਨਤੀ ਵੀ ਕਰਦੇ ਵੀ ਥੋੜਾ ਥੋੜਾ ਪਿੱਛੇ ਰਹੋ।
ਤੇ ਇੱਥੇ ਜਿਹੜੇ ਨਾਲ ਲੱਗਦੇ ਪਿੰਡ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਪਲੀਜ਼ ਦੇਖੋ ਜੀ, ਤੁਹਾਡੇ ਸਾਹਮਣੇ ਪਿੱਛੇ ਦੇਖੋ ਬੰਨ ਲੱਗਦੇ ਪਏ ਆ ਜੀ। ਇਹ ਬੰਨ ਵੀ ਕੱਲ ਦਾ ਲੱਗਿਆ ਸੀ ਜਿਹੜਾ ਖਿਸਕ ਗਿਆ, ਅੱਜ ਲੱਗੇ ਨਵਾਂ ਬੰਨ ਲਾਉਣ ਲੱਗੇ ਆ ਜੀ। ਸਾਰੇ ਅਸੀਂ ਪਿੰਡ ਵਾਲੇ ਸਾਰੇ ਨਾਲ ਲੱਗੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ ਜੀ ਕਿ ਲੰਗਰ ਦਾ ਸਾਰਾ, ਚਾਹ ਪਾਣੀ ਦਾ ਸਭ ਅਰੇਂਜਮੈਂਟ ਕਰਦੇ ਪਏ ਲੋਕੀ, ਸਾਰੇ ਸੇਵਾ 'ਚ ਲੱਗੇ ਆ ਬਾਈ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਬਸ ਪਿੱਛੇ ਪਿੱਛੇ ਰਹੋ ਥੋੜਾ ਜਿਹਾ, ਆਪਣੀ ਤੁਹਾਡੀ ਸੇਫਟੀ ਆ। ਦੇਖ ਲਓ ਤੁਹਾਡੇ ਸਾਹਮਣੇ, ਦਿਖਾ ਵੀ ਸਕਦੇ ਹੋ ਕੈਮਰਾ ਮਾਰ ਕੇ ਕਿੱਦਾਂ ਮਿੱਟੀ ਖਿਸਕਦੀ ਪਈ ਹੈ।
ਖਾਲਸਾ ਜੀ, ਜਿਵੇਂ ਇੱਥੇ ਪਤਾ ਹੈ ਤੁਹਾਨੂੰ ਇੰਨਾ ਬੁਰਾ ਹਾਲ ਇੱਥੇ ਚੱਲ ਰਿਹਾ, ਉੱਥੇ ਲੋਕ ਕਈ ਤਰੀਕੇ ਦੇ ਲੋਕ ਜਿਹੜੇ ਤਮਾਸ਼ਬੀਨ ਵੀ ਪਹੁੰਚ ਰਹੇ ਨੇ। ਹਾਲਾਂਕਿ ਸੇਵਾ ਕਰਨ ਵਾਲੇ ਲੋਕ ਬਹੁਤ ਪਹੁੰਚ ਰਹੇ ਨੇ, ਪਰ ਨਾਲ ਨਾਲ ਜਿਹੜੇ ਲੋਕ ਰੀਲਾਂ ਬਣਾਉਣ ਲਈ ਜਾਂ ਬਿਨਾਂ ਗੱਲ ਦਾ ਫੇਮ ਖੱਟਣ ਦੇ ਲਈ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ?
ਅਸੀਂ ਤਾਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿੰਨੀ ਵੀ ਸੰਗਤ ਆਈ ਆ ਉਹ ਤਨੋਂ ਮਨੋਂ ਤੇ ਆਪਣੀ ਸੇਵਾ ਕਰੇ ਜੀ। ਤੇ ਜਿਹੜਾ ਕਿ ਇਹ ਡਰਾਮੇ ਵਾਲਾ ਸਿਸਟਮ ਨਹੀਂ ਹੈਗਾ, ਇਹ ਬਿਲਕੁਲ ਸੀਰੀਅਸ ਆ। ਬੰਨ ਟੁੱਟ ਗਿਆ ਜੀ, ਕਿਰਪਾ ਪਰਮੇਸ਼ਰ ਦੀ ਨਾਲ ਪਾਣੀ ਕੰਟਰੋਲ ਆ ਜੀ। ਸੰਗਤ ਨੂੰ ਕੋਈ ਡਰਨ ਦੀ ਘਬਰਾਉਣ ਦੀ ਲੋੜ ਨਹੀਂ ਹੈਗੀ। ਪਰ ਫਿਰ ਵੀ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਆਮ ਅਫਵਾਹਾਂ ਤੋਂ ਵੀ ਪਾਣੀ ਟੁੱਟ ਗਿਆ ਜੀ, ਆਹ ਹੋ ਗਿਆ, ਬਾਹ ਹੋ ਗਿਆ, ਨੁਕਸਾਨ ਹੋ ਗਿਆ, ਉਹਦੇ ਤੋਂ ਬਚਾ ਲੁਧਿਆਣੇ ਦਾ। ਤੇ ਪਾਣੀ ਹਜੇ ਕੰਟਰੋਲ ਅੰਡਰ ਕੰਟਰੋਲ ਆ। ਜਿਹੜੇ ਰੀਲਾਂ ਬਣਾਉਂਦੇ ਆ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ ਵੀ ਜਾਂ ਤਾਂ ਉਹ ਵੀਰ ਆਉਣ ਨਾ, ਜੇ ਆਣਾ ਵਾ ਤੇ ਉਹ ਸੇਵਾ ਦੇ ਤੌਰ ਤੇ ਹੀ ਆਉਣ। ਜਿਹੜੇ ਬਿਨਾਂ ਵਜ੍ਹਾ ਤੋਂ ਇੱਕ ਦੂਜੇ ਨੂੰ ਬਦਨਾਮ ਕਰਨ ਲੱਗੇ ਹੋਏ ਆ, ਇਹ ਜਿੰਨੀ ਸੇਵਾ ਚੱਲਦੀ ਹੈ ਲੁਧਿਆਣਾ ਟਿੱਪਰ ਐਸੋਸੀਏਸ਼ਨ ਤੇ ਲਾਲ ਸਿੰਘ ਠੇਕੇਦਾਰ ਵੱਲੋਂ, ਨਾਮਧਾਰੀ ਪੰਥ ਵੱਲੋਂ, ਬਾਕੀ ਵੀ ਸੰਗਤ ਹੈਗੀ ਆ ਪੂਰੇ ਏਰੀਏ ਦੀ, ਮੈਂ ਇਹ ਨਹੀਂ ਕਹਿੰਦਾ ਵੀ ਪੂਰੇ ਲੁਧਿਆਣੇ ਦੀ ਜੀ, ਖੰਨੇ ਤੱਕ ਲੋਕ ਆਏ ਹੋਏ ਨੇ ਜੀ, ਇੱਧਰ ਫਗਵਾੜੇ ਤੱਕ ਆਏ ਹੋਏ ਨੇ ਜੀ। ਇਹੋ ਜਿਹਾ ਪਿੰਡ ਨਹੀਂ ਜਿੱਥੋਂ ਕੋਈ ਸੰਗਤ ਰਹੀ ਹੋਵੇ। ਪਰ ਫਿਰ ਵੀ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਇਹ ਔਖੀ ਘੜੀ ਦਾ ਟਾਈਮ ਹੈ, ਇੱਕ ਦੂਜੇ ਦਾ ਸਾਥ ਦਿਓ। ਇਹ ਡਰਾਮੇ ਕਰਨ ਦਾ ਜਾਂ ਰੀਲਾਂ ਬਣਾਉਣ ਦਾ ਟਾਈਮ ਨਹੀਂ ਹੈਗਾ। ਧੰਨਵਾਦ ਜੀ।
ਡੀਸੀ ਸਾਹਿਬ ਆਪ ਆਪਣੇ ਉਚੇਚੇ ਤੌਰ ਤੇ ਕੱਲ ਪਰਸੋਂ ਦੇ ਇੱਥੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ, ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖਦੇ ਹੋ ਕਿ ਪਹਿਲੇ ਨਾਲੋਂ ਜਿਹੜਾ ਅਫਵਾਹਾਂ ਉੱਡ ਰਹੀਆਂ ਸੀ ਕਿ ਹੁਣ ਇਹ ਸਸਰਾਲੀ ਦਾ ਬੰਨ ਟੁੱਟ ਗਿਆ, ਕੀ ਲੱਗਦਾ ਹੈ ਅੰਡਰ ਕੰਟਰੋਲ ਹੈ ਸਿਚੁਏਸ਼ਨ?
ਬਿਲਕੁਲ ਜੀ, ਸਸਰਾਲੀ ਦੇ ਬੰਨ ਨੂੰ ਥੋੜ੍ਹੀ ਥੋੜ੍ਹੀ ਥਾਵਾਂ ਤੇ ਕਾਫੀ ਢਾਹ ਲੱਗੀ ਹੈ, ਪਰ ਬੰਨ ਹਜੇ ਉੱਥੇ ਖੜ੍ਹਿਆ ਹੈਗਾ ਔਰ ਪਿੱਛੇ ਜਿਹੜਾ ਹੈਗਾ ਅਸੀਂ ਇੱਕ ਹੋਰ ਬੰਨ ਬਣਾ ਰਹੇ ਹਾਂ, ਬਟ ਪਾਣੀ ਹਜੇ ਤੱਕ ਇੱਕ ਤੁਪਕਾ ਵੀ, ਪਰਮਾਤਮਾ ਦੀ ਮਿਹਰ ਹੈ, ਇੱਕ ਤੁਪਕਾ ਵੀ ਅੰਦਰ ਨਹੀਂ ਆਇਆ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਅਫਵਾਹਾਂ ਤੋਂ ਦੂਰ ਰਹੋ ਤੇ ਜਿਹੜੇ ਵੀ ਚੈਨਲ ਇਸ ਅਫਵਾਹਾਂ ਨੂੰ ਫੈਲਾ ਰਹੇ ਨੇ, ਉਹਨਾਂ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਬਈ ਅਸੀਂ ਕਿਸੇ ਵੀ ਕਾਨੂੰਨੀ ਪਾਸੇ ਨਹੀਂ ਜਾਣਾ ਚਾਹੁੰਦੇ। ਪਲੀਜ਼ ਤੁਸੀਂ ਵੀ ਜਿਹੜਾ ਹੈਗਾ ਗਰਾਊਂਡ ਰਿਐਲਿਟੀ ਜਿਹੜੀ ਹੈਗੀ ਉਹ ਦਿਖਾਓ, ਪਲੈਨਿੰਗ ਨਾ ਪਲੀਜ਼ ਲੋਕਾਂ ਦੇ ਵਿੱਚ ਕ੍ਰੀਏਟ ਕਰੋ, ਸਾਨੂੰ ਬੜੀ ਦਿੱਕਤ ਆ ਰਹੀ ਹੈ।
ਸਰ, ਜਿਹੜੇ ਆਸ-ਪਾਸ ਦੇ ਲੱਗਦੇ ਪਿੰਡ ਹੈ, ਕੀ ਲੱਗਦਾ ਉਹਨਾਂ ਨੂੰ ਕੋਈ ਸੁਰੱਖਿਆ ਦਾ ਇੰਤਜ਼ਾਮ ਕਰਵਾ ਕੇ ਦਿੱਤਾ ਜਾ ਰਿਹਾ ਹੈ ਵੀ ਇਹ ਅਗਰ ਉਹਨਾਂ ਨੂੰ ਅਲਰਟ ਦਿੱਤਾ ਗਿਆ ਕਿ ਇੱਥੋਂ ਪਾਣੀ ਆ ਸਕਦਾ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਕੀਤੀ ਜਾ ਰਹੀ ਹੈ?
ਹਾਂਜੀ, ਬਿਲਕੁਲ, ਉਹਨਾਂ ਨੂੰ ਅਲਰਟ ਕੀਤਾ ਗਿਆ ਔਰ ਅਲਰਟ ਜਿਹੜਾ ਹੈਗਾ ਉਹਨਾਂ ਨੂੰ ਰਾਤ ਨੂੰ ਹੀ ਜਿਹੜਾ ਹੈਗਾ ਕਰ ਦਿੱਤਾ ਗਿਆ ਸੀ ਕਿ ਅੱਜ ਦਾ ਦਿਨ ਸਾਡੇ ਵਾਸਤੇ 24 ਘੰਟੇ ਬੜੇ ਕਰੂਸ਼ੀਅਲ ਨੇ ਔਰ ਅਸੀਂ ਪਾਣੀ ਦਾ ਲੈਵਲ ਲਗਾਤਾਰ ਮੋਨੀਟਰ ਕਰ ਰਹੇ ਹਾਂ। ਪਾਣੀ ਦਾ ਵਹਾਅ ਤੇਜ਼ ਸੀਗਾ, ਹੌਲੀ ਹੌਲੀ ਪਾਣੀ ਦਾ ਜਿਹੜਾ ਲੈਵਲ ਹੈ ਉਹ ਘਟ ਰਿਹਾ ਹੈ ਔਰ ਪਿੱਛੇ ਦੀ ਵੱਲ ਪਾਣੀ ਜਾ ਰਿਹਾ ਤੇ ਸਾਨੂੰ ਉਮੀਦ ਹੈ ਵੀ ਪਾਣੀ ਦਾ ਜੇ ਇਦਾਂ ਹੀ ਵਹਾਅ ਚੱਲਦਾ ਰਿਹਾ, ਕੁਦਰਤ ਨੇ ਸਾਡਾ ਸਾਥ ਦਿੱਤਾ, ਪਰਮਾਤਮਾ ਨੇ ਮਿਹਰ ਰੱਖੀ, ਅਸੀਂ ਇਹਨੂੰ ਕੰਟਰੋਲ ਕਰ ਲਾਂਗੇ। ਅਸੀਂ ਪਿੱਛੇ ਵੀ ਇੱਕ ਰਿੰਗ ਬੰਨ ਬਣਾ ਰਹੇ ਹਾਂ।
ਜੀ ਸਰ, ਲੱਗਦਾ ਹੈ ਕਿ ਕੁਦਰਤ ਦਾ ਵੀ, ਪਰਮਾਤਮਾ ਦਾ ਵੀ ਇਹਦੇ 'ਚ ਬਹੁਤ ਹੱਥ ਹੈ, ਕਿਉਂਕਿ ਅੱਜ ਧੁੱਪ ਨਿਕਲ ਗਈ ਹੈ, ਕੱਲ ਲਗਾਤਾਰ ਮੀਂਹ ਪੈ ਰਿਹਾ ਸੀ ਤੇ ਅੱਜ ਕਿਤੇ ਨਾ ਕਿਤੇ ਸ਼ਾਇਦ ਪਰਮਾਤਮਾ ਵੀ ਸਹਾਈ ਹੁੰਦਾ ਹੋਇਆ ਨਜ਼ਰ ਆ ਰਿਹਾ।
ਜੀ ਬਿਲਕੁਲ, ਪਰਮਾਤਮਾ ਦੇ ਅੱਗੇ ਤੇ ਕਿਸੇ ਦੀ ਪਰਮਾਤਮਾ ਦਾ ਬੜਾ ਸਾਥ ਹੈ ਔਰ ਅਸੀਂ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ ਉੱਪਰ ਵਾਲੇ ਅੱਗੇ ਕਿ ਇੱਦਾਂ ਹੀ ਮੌਸਮ ਜਿਹੜਾ ਹੈਗਾ ਠੀਕ ਰਵੇ, ਪਿੱਛੇ ਬਾਰਿਸ਼ ਨਾ ਪਵੇ, ਮੀਂਹ ਨਾ, ਹਿਮਾਚਲ 'ਚ ਮੀਂਹ ਨਾ ਪਵੇ, ਭਾਖੜਾ ਡੈਮ ਦੇ ਵਿੱਚ ਜਿਹੜਾ ਲੈਵਲ ਹੈ ਉਹ ਥੱਲੇ ਹੀ ਮਤਲਬ ਜਾਵੇ, ਤਾਂ ਕਰਕੇ ਉਹਨਾਂ ਕੋਲ ਵੀ ਉਹ ਮਤਲਬ ਉਹ ਵੀ ਆਪਣਾ ਜ਼ਿਆਦਾ ਪਾਣੀ ਨਾ ਛੱਡਣ।
ਜਿੱਥੇ ਵੱਖ-ਵੱਖ ਸੰਸਥਾਵਾਂ ਪਹਿਲ ਕਰ ਰਹੀਆਂ ਨੇ, ਮਦਦ ਦੀ ਅਪੀਲ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਔਰ ਮਦਦ ਲਈ ਹੱਥ ਵੀ ਅੱਗੇ ਵਧਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਲੱਗਦਾ ਹੈ ਕਿ ਇਹ ਬੰਨ ਕਿੰਨਾ ਕੁ ਹੁਣ ਅੰਡਰ ਕੰਟਰੋਲ ਹੈ ਪਹਿਲੇ ਨਾਲੋਂ?
ਇਹ ਬੰਨ ਪਹਿਲਾਂ ਨਾਲੋਂ ਬਹੁਤ ਅੰਡਰ ਕੰਟਰੋਲ ਹੈ, ਫਿਰ ਵੀ ਸੰਗਤ ਸਾਰੀ ਇਸ ਨੂੰ, ਇਲਾਕੇ ਦੀ ਸੰਗਤ ਜਿਹੜੇ ਸੇਵਾਦਾਰ ਜੁਟੇ ਹੋਏ ਨੇ, ਇਹਨੂੰ ਮਤਲਬ ਕੋਈ ਖਤਰਾ ਨੁਕਸਾਨ ਨਾ ਹੋਵੇ ਵੀ ਬੰਨ ਨਾ ਟੁੱਟੇ। ਇਸ ਕਰਕੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਤੇ ਮੈਂਬਰ ਸਾਹਿਬ ਸਾਡੇ ਰਣਜੀਤ ਸਿੰਘ ਜੀ ਮੰਗਲੀ ਸ਼੍ਰੋਮਣੀ ਕਮੇਟੀ ਮੈਂਬਰ, ਇਹਨਾਂ ਦੀ ਅਗਵਾਈ ਵਿੱਚ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਟਾਣਾ ਸਾਹਿਬ ਤੋਂ ਲੰਗਰ ਲੈ ਕੇ ਇੱਥੇ ਪਹੁੰਚੇ ਹਾਂ, ਤਾਂ ਜੋ ਜੋ ਇੱਥੇ ਲੇਬਰ ਜਾਂ ਸਾਡੇ ਵੀਰ ਭਰਾ ਇਹ ਬੰਨ੍ਹ ਨੂੰ ਲਾ ਰਹੇ ਹਨ, ਉਹਨਾਂ ਨੂੰ ਕੋਈ ਲੰਗਰ ਪਾਣੀ ਦੀ ਦਿੱਕਤ ਨਾ ਆਵੇ।
ਠੀਕ ਹੈ। ਇੱਕ ਪੰਜਾਬੀਆਂ ਦੀ ਆ ਬੜੀ ਚੀਜ਼, ਵਿਲੱਖਣ ਚੀਜ਼ ਦੇਖਣ ਨੂੰ ਮਿਲਦੀ ਹੈ, ਚਾਹੇ ਕਿਤੇ ਬੰਨ ਆਵੇ, ਝੱਖੜ, ਹਨੇਰੀ, ਤੂਫਾਨ ਆਵੇ, ਲੰਗਰ ਲਾਉਣ ਨੂੰ ਸਾਰਿਆਂ ਨਾਲੋਂ ਅੱਗੇ ਪੰਜਾਬੀ ਕੌਮ ਗਿਣੀ ਜਾਂਦੀ ਹੈ।
ਇਹ ਗੁਰੂ ਸਾਹਿਬ ਦੀ ਕਿਰਪਾ, ਸਾਡੇ ਗੁਰੂ ਸਾਹਿਬਾਨਾਂ ਦੀ ਇਹ ਬੜੀ ਕਿਰਪਾ ਹੈ। ਪੰਜਾਬੀ ਕੌਮ ਇਹ ਸ਼ੇਰਾਂ ਦੀ ਹੈ ਇਹ ਕਿਸੇ ਮੁਸੀਬਤ ਤੋਂ ਨਹੀਂ ਘਬਰਾਉਂਦੇ ਤੇ ਜਿੱਥੇ ਵੀ ਬਾਹਰਲੇ ਸਟੇਟਾਂ 'ਚ ਕਿਤੇ ਵੀ ਹੜ੍ਹ ਆਉਂਦੇ ਨੇ, ਕੋਈ ਕਿਸਾਨ ਯੂਨੀਅਨ ਦਾ ਧਰਨਾ ਹੋਣ ਜਾਂ ਕਿਸਾਨ ਯੂਨੀਅਨ ਵੱਲੋਂ ਕੋਈ ਮੰਗਾਂ ਵਾਸਤੇ ਲਾਇਆ ਗਿਆ ਹੋਵੇ, ਉੱਥੇ ਵੀ ਪਹੁੰਚਦੇ ਨੇ।
ਜੀ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ। ਇਹ ਵੱਡੇ ਵੱਡੇ ਆਫਤਾਂ ਜਿੱਥੇ ਆਈਆਂ, ਉੱਥੇ ਵੀ ਲੰਗਰ ਪਹੁੰਚਾਇਆ। ਹੁਣ ਸਾਡੇ ਪੰਜਾਬ 'ਚ ਆਈ ਹੈ ਤਾਂ ਅਸੀਂ ਮੂਹਰੇ ਹੋਣਾ ਪੈਣਾ ਸਾਨੂੰ।
ਇੱਥੇ ਖਾਸ ਕਰਕੇ ਦੇਖਿਆ ਜਾ ਰਿਹਾ ਵੀਰ ਜੀ, ਜਿਵੇਂ ਕਿ ਕੱਲ ਬਹੁਤ ਭਾਰੀ ਮਾਤਰਾ 'ਚ ਮੀਂਹ ਪਿਆ ਸੀ ਤੇ ਅੱਜ ਜਮਾ ਧੁੱਪ ਬਹੁਤ ਤੇਜ਼ ਹੋ ਗਈ ਹੈ। ਇਹ ਕੁਦਰਤ ਦਾ ਆਪਾਂ ਕਹਿ ਸਕਦੇ ਹਾਂ ਕੁਦਰਤ ਦੇ ਰੰਗ ਨੇ, ਤੇ ਇੱਕਦਮ ਇਹਦੇ ਨਾਲ ਜਿਹੜੇ ਸਾਹ ਦੀ ਦਿੱਕਤ ਬਹੁਤ ਆ ਰਹੀ ਹੈ ਲੋਕਾਂ ਨੂੰ, ਵੀ ਬੀਪੀ ਵੱਧ ਰਹੇ ਨੇ। ਇਹਨਾਂ ਦੇ ਵਾਸਤੇ ਵੀ ਕੋਈ ਉਪਰਾਲੇ ਕੀਤੇ ਜਾਣਗੇ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖ-ਵੱਖ ਗੁਰਦੁਆਰਿਆਂ 'ਚ ਡਿਸਪੈਂਸਰੀਆਂ ਨੇ, ਦਵਾਈਆਂ ਨੇ, ਲੰਗਰ ਨੇ, ਉਹ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ।
ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਮਦਦ ਜਿਹੜੀ ਹੈ ਮੁਹੱਈਆ ਕਰਵਾਈ ਜਾ ਰਹੀ ਹੈ?
ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਹੈ ਇਹ ਚੀਜ਼ਾਂ ਨੂੰ ਪਹਿਲਾਂ ਧਿਆਨ 'ਚ ਰੱਖਣਾ ਵੀ ਇਹ ਸਫਾਈ ਕਰਾਉਣੀ, ਬੰਨ੍ਹ ਪੱਕੇ ਕਰਾਉਣੇ। ਪਰ ਜਿੱਥੇ ਲੱਗਦਾ ਵੀ ਸਰਕਾਰ ਦੇ ਪ੍ਰਸ਼ਾਸਨ ਫੇਲ ਹੋ ਚੁੱਕਿਆ ਹੈ, ਉੱਥੇ ਸਾਡੇ ਲੋਕਲ ਸੰਗਤਾਂ ਨੇ, ਲੋਕਲ ਬੰਦਿਆਂ ਨੇ, ਸੇਵਾਦਾਰਾਂ ਨੇ, ਇਹਨਾਂ ਨੇ ਕਮਾਨ ਆਪ ਸੰਭਾਲੀ ਹੈ, ਤਾਂ ਜਾ ਕੇ ਇਹ ਬੰਨ੍ਹ ਰੁਕੇ ਨੇ।
ਮਤਲਬ ਅਸੀਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਵੱਲੋਂ, ਖਾਸ ਕਰਕੇ ਪੰਜਾਬ ਸਰਕਾਰ, ਸੂਬਾ ਸਰਕਾਰ ਜਾਂ ਸੈਂਟਰ ਸਰਕਾਰ ਵੱਲੋਂ ਕੋਈ ਮਦਦ ਮੁਹੱਈਆ ਨਹੀਂ ਹੋਈ?
ਕੋਈ ਮਦਦ ਨਹੀਂ, ਤੇ ਬਾਕੀ ਸਾਡਾ ਕੰਮ ਆ ਸੇਵਾ ਦਾ, ਉਹ ਸਰਕਾਰਾਂ ਆਪਦਾ ਕੰਮ ਜਾਣਨ।
ਮਤਲਬ ਲੋਕ ਸਹੀ ਕਹਿ ਰਹੇ ਕਿ ਪੰਜਾਬ ਨਾਲ ਪੰਜਾਬ ਹੀ ਖੜਾ ਹੈ।
ਪੰਜਾਬ ਨਾਲ ਪੰਜਾਬ ਖੜਾ ਹੈ।
ਸੋ ਵਿਕਰਮਜੀਤ ਸਿੰਘ ਬਾਜਵਾ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਹਲਕਾ ਇੰਚਾਰਜ ਨੇ ਸਾਹਨੇਵਾਲ ਤੋਂ। ਗੱਲਬਾਤ ਕਰਦੇ ਹਾਂ। ਸਰ, ਤੁਸੀਂ ਇੱਥੇ ਮੌਕੇ ਤੇ ਪੁੱਜੇ ਹੋ, ਹੋਰ ਵੀ ਕਈ ਸਿਆਸਤਦਾਨ ਪਹੁੰਚੇ ਨੇ ਹੁਣ, ਕਿਉਂਕਿ ਪਹਿਲੇ ਕੋਈ ਨਹੀਂ ਪਹੁੰਚਿਆ, ਹੁਣ ਸਾਰੇ ਪਹੁੰਚ ਰਹੇ ਨੇ, ਇਸ ਜਿਹੜੀ ਹਾਲਤ ਨੂੰ ਨਜਿੱਠਣ ਦੇ ਲਈ ਅੱਗੇ ਵਧ ਰਹੇ ਨੇ, ਚਾਹੇ ਉਹ ਸੋਸ਼ਲ ਮੀਡੀਆ ਤੇ ਐਕਟਿਵ ਹੋ ਰਹੇ ਨੇ ਜਾਂ ਜਸਟ ਵੈਸੇ ਹੀ ਫੋਲੋਅਰ ਵਾਸਤੇ। ਕੀ ਲੱਗਦਾ ਕਿ ਇਸ ਹਾਲਾਤ ਨੂੰ ਪਹਿਲੇ ਕੰਟਰੋਲ 'ਚ ਕੀਤਾ ਨਹੀਂ ਜਾ ਸਕਦਾ?
ਦੇਖੋ, ਅਸੀਂ ਹਰ ਰੋਜ਼ ਆ ਰਹੇ ਹਾਂ 3-4 ਦਿਨ ਤੋਂ, ਜਦੋਂ ਦੇ ਇੱਥੇ ਦੇ ਹਾਲਾਤ ਨਾਜ਼ੁਕ ਹੋਏ ਨੇ ਅਸੀਂ ਸਾਰੇ ਆਏ, ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਵੀ ਆਏ, ਉਹ ਵੀ ਦੋ ਤਿੰਨ ਗੇੜੇ ਲਾ ਕੇ ਗਏ ਨੇ। ਪ੍ਰਸ਼ਾਸਨ ਨਾਲ ਗੱਲ ਕੀਤੀ, ਮਾਈਨਿੰਗ ਡਿਪਾਰਟਮੈਂਟ ਨਾਲ ਗੱਲ ਕੀਤੀ, ਡੀਸੀ ਸਾਹਿਬ ਨਾਲ ਗੱਲ ਕੀਤੀ। ਉਦੋਂ ਸੀਗਾ ਕਿ 100-200 ਫੁੱਟ ਦੂਰ ਆ ਕਿ ਨਹੀਂ ਆਊਗਾ। ਅਜੇ ਕਿ ਸਾਰੇ ਲੋਕਾਂ ਦੀ ਇਹ ਸੀ ਕਿ ਅਸੀਂ ਇੱਥੇ ਰਹਿੰਦੇ ਆ, ਇੱਥੇ ਦੇ ਲੋਕਲ ਲੋਕਾਂ ਨੇ ਕਿਹਾ ਜੀ ਇਹ ਬਹੁਤ ਜਲਦੀ ਹੈ ਜਿਹੜਾ ਇਹ ਬੰਨ੍ਹ ਨੂੰ ਤੋੜ ਦੂਗਾ। ਵਾਹਿਗੁਰੂ ਦੀ ਕਿਰਪਾ ਰਹੀ ਕਿ ਬਾਰਿਸ਼ ਨਹੀਂ ਹੋਈ ਤੇ ਪਾਣੀ ਨੀਚੇ ਚਲਾ ਗਿਆ, ਅਦਰਵਾਈਜ਼ ਬੰਨ੍ਹ ਟੁੱਟ ਗਿਆ ਸੀ। ਔਰ ਇਹ ਲੋਕਾਂ ਦਾ ਜਿਹੜੇ ਆਪਣੇ ਸਾਡੇ 15-20 ਪਿੰਡ ਨੇ, ਬਹੁਤ ਵੱਡਾ ਨੁਕਸਾਨ ਹੋ ਜਾਊਗਾ। ਪੱਕੀ ਹੋਈ ਫਸਲ ਹੈ, ਘਰਾਂ ਦਾ ਬਹੁਤ ਨੁਕਸਾਨ ਹੋਊ, ਮਾਲ ਪਸ਼ੂਆਂ ਦਾ ਬਹੁਤ ਨੁਕਸਾਨ ਹੋਊਗਾ। ਤੇ ਪਰ ਪ੍ਰਸ਼ਾਸਨ ਨੇ ਜਿਸ ਤਰ੍ਹਾਂ ਕੰਮ ਕਰਨਾ ਚਾਹੀਦਾ ਸੀ, ਬਰਸਾਤਾਂ ਤੋਂ ਪਹਿਲਾਂ ਤਾਂ ਪਹਿਲਾਂ ਹੀ ਕਰਨਾ ਚਾਹੀਦਾ ਸੀ, ਇੱਕ ਮਹੀਨਾ ਇਹਨਾਂ ਨੂੰ ਦੇਖਣਾ ਚਾਹੀਦਾ ਸੀ। ਹਰ ਵਾਰੀ ਹਰ ਸਰਕਾਰਾਂ ਦੇਖਦੀਆਂ ਨੇ ਜਦੋਂ ਬਰਸਾਤ ਹੁੰਦੀ ਹੈ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਅੱਜ ਤੱਕ ਵੀ। ਔਰ ਹੁਣ ਜਿਹੜੇ ਹਾਲਾਤ ਨੇ ਉਹ ਰੱਬ ਤੇ ਵਾਹਿਗੁਰੂ ਤੇ ਨਿਰਭਰ ਨੇ, ਉਹਨਾਂ ਦਾ ਲੋਕਾਂ ਨਾਲ ਸਾਥ ਆ। ਵਾਹਿਗੁਰੂ ਕਿਰਪਾ ਕਰੇ ਤਾਂ ਇਹ ਜਿਹੜੇ
ਜਿਵੇਂ ਲੱਗਦਾ ਕਿ ਕੱਲ ਲਗਾਤਾਰ ਮੀਂਹ ਪਿਆ ਹੈ ਤੇ ਅੱਜ ਕਾਫੀ ਤੇਜ਼ ਧੁੱਪ ਵੀ ਚੜ ਗਈ ਹੈ, ਉਹਦੇ ਨਾਲ ਜਿਹੜਾ ਪਾਣੀ ਹੈ ਉਹਦਾ ਲੈਵਲ ਵੀ ਕਾਫੀ ਫਰਕ ਪੈ ਗਿਆ ਤੇ ਲੱਗਦਾ ਕਿ ਅਗਰ ਇਦਾਂ ਹੀ ਅਗਰ ਬਚਾਅ ਹੋ ਸਕਦਾ ਅਗਰ ਪਰਮਾਤਮਾ ਵੱਲੋਂ ਮਿਹਰ ਹੋ ਜਾਵੇ ਤਾਂ।
ਦੇਖੋ, 85 ਕਿਊਸਕ ਪਾਣੀ ਹੈ ਜਿਹੜਾ ਉਹ ਛੱਡਿਆ ਜਾ ਰਿਹਾ ਸੀ, ਉਹ ਥੋੜਾ ਘੱਟ ਕੀਤਾ। ਜੇ ਉਹ ਪਾਣੀ ਦੀ ਰਫ਼ਤਾਰ ਉਹਨਾਂ ਨੇ ਫੇਰ ਵਧਾਤੀ, ਫਿਰ ਇਹਦਾ ਕੋਈ ਇਲਾਜ ਨਹੀਂ ਹੋਣਾ ਨਾ, ਇਹ ਫਿਰ ਜਿਹੜਾ ਆ ਲੋਕਾਂ ਦੇ ਵਿੱਚ ਪਾਣੀ ਜਿਹੜਾ ਉਹ ਆ ਜਾਊਗਾ ਫਿਰ।
ਮੌਸਮ ਵਿਭਾਗ ਪਹਿਲੇ ਅਲਰਟ ਕਰਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਵੀ ਮੌਸਮ ਖਰਾਬ ਹੋ ਸਕਦਾ ਹੈ, ਜਿਹੜੀ ਹਾਲਤ ਹੈ ਨਾਜ਼ੁਕ ਹੋ ਸਕਦੇ ਨੇ। ਫਿਰ ਪ੍ਰਸ਼ਾਸਨ ਕਿਉਂ ਨਹੀਂ ਜਿਹੜੇ ਆਸ-ਪਾਸ ਦੇ ਲੋਕ ਹੈ ਉਹਨਾਂ ਨੂੰ ਕਿਉਂ ਚੰਗੀ ਤਰ੍ਹਾਂ ਉਹਨਾਂ ਦੀ ਨਹੀਂ ਸਾਂਭ ਸੰਭਾਲ ਕਰਦਾ? ਕਿਉਂ ਉਹਨਾਂ ਨੂੰ ਅਲਰਟ ਸਿਰਫ ਦਿੰਦੇ ਰਹਿੰਦੇ ਨੇ ਲੇਕਿਨ ਉਹਨਾਂ ਦੀ ਸਾਂਭ ਸੰਭਾਲ ਲਈ ਅੱਗੇ ਕੋਈ ਨਹੀਂ ਆਉਂਦਾ?
ਸਮਾਂ ਰਹਿੰਦੇ ਇੱਥੇ ਕੰਮ ਕਰਨ ਦੀ ਲੋੜ ਸੀ। ਲੋਕਲ ਨੌਜਵਾਨਾਂ ਨੇ ਇੰਨਾ ਕੰਮ ਕੀਤਾ, ਮੈਂ ਉਹਨਾਂ ਨੂੰ ਦੇਖ ਰਿਹਾ 4-5 ਦਿਨ ਤੋਂ ਵਿਚਾਰੇ ਭੁੱਖੇ ਤਿਹਾਏ, ਜਿੰਨਾ ਕੁਛ ਰੋਟੀ ਮਿਲ ਗਈ ਖਾ ਲਈ ਤੇ ਉਹ ਕੰਮ ਕਰ, ਉਹਨਾਂ ਨੇ ਬਹੁਤ ਕੰਮ ਕੀਤਾ। ਉਹਨਾਂ ਨੇ ਜਿੰਨੇ ਸਾਡੇ ਇਸ ਇਲਾਕੇ ਦੇ ਪਿੰਡਾਂ ਦੇ ਨੌਜਵਾਨ ਹੈ, ਬਹੁਤ ਮਿਹਨਤ ਕੀਤੀ, ਬੜਾ ਕੰਮ ਕੀਤਾ। ਪਰ ਪ੍ਰਸ਼ਾਸਨ ਜੇ ਉਹਨਾਂ ਦਾ ਸਾਥ ਦਿੰਦਾ ਸ਼ਾਇਦ ਬਚਾਅ ਹੋ ਸਕਦਾ ਸੀ।
ਮਤਲਬ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਨਹੀਂ ਮਿਲੀ?
ਦੇਖੋ, ਹੁਣ ਇਸ ਮੌਕੇ ਤੇ ਆ ਕੇ ਤੁਸੀਂ ਆ ਕੇ ਹੈਲਪ ਕਰਨਾ ਚਾਹੁੰਦੇ ਹੋ, ਨਹੀਂ ਹੁੰਦੀ। ਜਦੋਂ ਟੁੱਟ ਗਿਆ ਸਾਰਾ ਕੁਝ ਹੋ ਗਿਆ, ਬੰਨ ਹੀ ਰੁੜ ਗਿਆ ਸਾਰਾ। ਉਹ ਤਾਂ ਖੇਤ ਉੱਚੇ ਨੇ, ਰੱਬ ਦੀ ਕਿਰਪਾ ਤਾਂ ਉਹ ਬਚਾਅ ਹੋਇਆ ਹੋਇਆ। ਅਦਰ ਵੀ ਬੰਨ ਨਹੀਂ ਹੈ, ਬੰਨ ਰੁੜ ਗਿਆ ਸਾਰਾ। ਮੈਂ ਜਾ ਕੇ ਸਿਰੇ ਤੱਕ ਦੇਖਿਆ ਹੈ। ਪਰਸੋਂ ਵੀ ਠੀਕ ਸੀ, ਮੈਂ 3-4 ਦਿਨ ਪਹਿਲਾਂ ਵੀ ਆਇਆ, 4-5 ਵਾਰੀ ਆਇਆ ਇੱਥੇ, ਪਰ ਬੰਨ ਨਹੀਂ ਸੀ। ਹੁਣ ਤਾਂ ਬੰਨ ਹੀ ਰੁੜ ਗਿਆ ਉੱਥੇ। ਉਹ ਤਾਂ ਬਚਾਅ ਇਸ ਕਰਕੇ ਹੈ ਕਿ ਪਾਣੀ ਦਾ ਲੈਵਲ ਥੋੜਾ ਜਿਹਾ ਘੱਟ ਆ, ਉਹ ਖੇਤ ਉੱਚੇ ਨੇ, ਇਸ ਕਰਕੇ ਉਹਦਾ ਬਚਾਅ ਹੁਣ ਹੋ ਰਿਹਾ।
ਨਾ ਸੈਂਟਰ ਵੱਲੋਂ ਨਾ ਸੂਬਾ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਜਿਹੜੇ ਪੰਜਾਬੀਆਂ ਨੂੰ ਮਦਦ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਜਦੋਂ ਪਤਾ ਲੱਗ ਰਿਹਾ ਕਿ ਪਾਣੀ ਸਿਰ ਤੋਂ ਉੱਤੋਂ ਲੰਘ ਰਿਹਾ, ਉਦੋਂ ਆ ਰਹੇ ਨੇ ਇੱਥੇ ਸਾਰੇ, ਪ੍ਰਸ਼ਾਸਨ ਪੂਰਾ ਐਕਟਿਵ ਹੋ ਗਿਆ ਹੈ। ਕੀ ਲੱਗਦਾ ਹੈ, ਇਹ ਕਿਤੇ ਨਾ ਕਿਤੇ ਨਾਕਾਮੀ ਨਹੀਂ ਹੈ?
ਦੇਖੋ, ਹੁਣ ਸਾਰਾ ਪ੍ਰਸ਼ਾਸਨ ਇੱਥੇ ਆਇਆ ਹੋਇਆ, ਸਾਰਾ ਪ੍ਰਸ਼ਾਸਨ ਉੱਥੇ ਬੈਠਾ ਹੈ, ਲੇਕਿਨ ਉਹ ਕਰ ਕੀ ਸਕਦੇ ਨੇ ਹੁਣ ਇਸ ਤਰ੍ਹਾਂ? ਜੇ ਇਹੀ ਚੀਜ਼ਾਂ ਪਹਿਲਾਂ ਕਰੀਆਂ ਹੁੰਦੀਆਂ ਮਸਲਾ ਸੋਲਵ ਹੋ ਜਾਂਦਾ, ਅੱਜ ਇਹ ਹਾਲਾਤ ਬਣਨੇ ਹੀ ਨਹੀਂ ਸੀ। ਹੁਣ ਮੌਕੇ ਤੇ ਉੱਥੇ ਬੈਠੇ ਨੇ, ਬੈਠ ਕੇ ਪਾਣੀ ਤਾਂ ਉਹ ਤਾਂ ਰੱਬ ਤੇ ਨਿਰਭਰ ਨੇ ਵੀ ਵਾਹਿਗੁਰੂ ਪਾਣੀ ਨਾ ਛੱਡੇ ਤਾਂ ਬਸ ਸਾਡਾ ਬਾਰਿਸ਼ ਨਾ ਆਵੇ ਤਾਂ ਸਾਡਾ ਜਿਹੜਾ ਉਹ ਬਚਾਅ ਹੋ ਜਾਵੇ।
ਸੋ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀਆਂ ਦਾ, ਖਾਸ ਕਰਕੇ ਜਿਹੜੇ ਨਾਲ ਸਸਰਾਲੀ ਨਦੀ ਦੇ ਨਾਲ ਲੱਗਦੇ ਪਿੰਡ ਨੇ, ਉਹਨਾਂ ਦਾ ਬਚਾਅ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ?
ਦੇਖੋ, ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਬਚਾਅ ਹੋ ਜੇ ਉਹਨਾਂ ਦਾ। ਪਰ ਸਾਰੇ ਪਿੰਡਾਂ ਵਾਲੇ ਮੈਨੂੰ ਲੱਗਦਾ ਕਾਫੀ ਉਹਨਾਂ ਨੇ ਆਪਣਾ ਸਮਾਨ ਸਾਰੇ ਸੋਚ ਰਹੇ ਕੋਈ ਖਾਸ ਸਮਾਨ ਨਾ ਬੰਨ ਲਈਏ ਕਿ ਬੰਨ ਟੁੱਟਿਆ ਪਾਣੀ ਆਉਣਾ ਆ, ਤੇ ਆਪਣੇ ਜਿਹੜੇ ਕੋਈ ਖਾਸ ਕਾਗਜ਼ ਨੇ, ਰਜਿਸਟਰੀਆਂ ਨੇ ਕੋਈ ਆਪਣੇ, ਉਹ ਬਚਾ ਸਕਣ। ਅੱਜ ਉਹ ਚਿੰਤਤ ਨੇ ਬਹੁਤ ਜ਼ਿਆਦਾ। ਸਾਰੀ ਰਾਤ ਇਹ ਪਿੰਡਾਂ ਦੇ 15-20 ਪਿੰਡਾਂ ਦੇ ਲੋਕ ਸੌਂਦੇ ਨਹੀਂ।
ਬਿਲਕੁਲ, ਘਰ ਛੱਡਣੇ ਸੌਖੇ ਨਹੀਂ ਹੈ।
ਬਿਲਕੁਲ, ਬਹੁਤ Thank you ਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਤੁਸੀਂ ਦੇਖਿਆ ਕਿ ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਬਣ ਗਿਆ ਹੈ, ਕਿਉਂਕਿ ਆਸ-ਪਾਸ ਦੇ ਲੱਗਦੇ ਪਿੰਡ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਦੇ ਉੱਤੇ ਹੀ ਚੱਲ ਰਹੇ ਨੇ। ਲੋਕ ਪਰੇਸ਼ਾਨ ਨੇ, ਪੈਨਿਕ ਕ੍ਰੀਏਟ ਹੋ ਰਿਹਾ ਹੈ। ਕਿਤੇ ਨਾ ਕਿਤੇ ਇਹਨੂੰ ਕੰਟਰੋਲ 'ਚ ਲੈਣਾ ਸੂਬਾ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਪੂਰਾ ਫਰਜ਼ ਬਣਦਾ ਸੀ, ਪਰ ਕਿਤੇ ਨਾ ਕਿਤੇ ਉਹਨਾਂ ਦੀ ਨਾਕਾਮੀ ਵੀ ਨਜ਼ਰ ਆਈ ਹੈ। ਅਜਿਹੀਆਂ ਹੋਰ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ।